ਫਿਲੌਰ ਦੇ ਮੁਹੱਲਾ ਬਾਵਿਆਂ ਦਾ ਬੋਰਡ ਲਾਗੇ ਸਥਿਤ ਦਰਬਾਰ ਬਿੱਲੇ ਸ਼ਹਿਨਸ਼ਾਹ ਜੀ ਵਿਖੇ ਅਲਮਸਤ ਬਿੱਲੇ ਸ਼ਹਿਨਸ਼ਾਹ ਜੀ ਦੀ ਹਾਜ਼ਰੀ ਵਿੱਚ ਉਨ੍ਹਾਂ ਦਾ ਸਾਲਾਨਾ ਇੱਕ ਰੋਜ਼ਾ ਜੋੜ ਮੇਲਾ ਦਰਬਾਰ ਦੇ ਮੁੱਖ ਸੇਵਾਦਾਰ ਚਮਨ ਲਾਲ ਲੰਗਾਹ ਦੀ ਦੇਖਰੇਖ ਹੇਠ ਮਨਾਇਆ ਗਿਆ। ਇਸ ਮੌਕੇ ਦਰਬਾਰ ਮਈਆ ਭਗਵਾਨ ਜੀ ਫਿਲੌਰ ਵਿਖੇ ਝੰਡੇ ਦੀ ਰਸਮ ਅਦਾ ਕਰਕੇ ਗੱਦੀ ਨਸ਼ੀਨ ਮਈਆ ਨਿੰਮੋ ਮਹਾਰਾਜ ਜੀ ਤੋਂ ਸ਼ੁਭਕਾਮਨਾਵਾਂ ਲੈ ਕੇ ਮੇਲੇ ਦੀ ਸ਼ੁਰੂਆਤ ਕੀਤੀ ਗਈ ਅਤੇ ਮਹਿਫਲ ਦਾ ਆਗਾਜ਼ ਕੀਤਾ ਗਿਆ। ਮੇਲੇ ਮੌਕੇ ਪ੍ਰਸਿੱਧ ਗਾਇਕ ਕਮਲ ਖ਼ਾਨ, ਨੀਸ਼ਾ ਬਾਨੋ, ਸਮੀਰ ਮਾਹੀ, ਪ੍ਰੇਮ ਮਾਨ, ਗਿੱਲ ਸਿਸਟਰਜ਼, ਅਸਲਮ ਅਲੀ, ਲੱਕੀ ਖ਼ਾਨ, ਮਾਨਵ ਹੀਰਾ, ਪ੍ਰੀਤ ਬੋਪਾਰਾਏ ਨੇ ਆਪਣੀ ਸੁਰੀਲੀ ਆਵਾਜ਼ ਵਿੱਚ ਸੂਫੀ ਕਲਾਮ ਪੇਸ਼ ਕਰਕੇ ਸੰਗਤਾਂ ਨੂੰ ਪੀਰਾਂ ਦੇ ਰੰਗ ਵਿੱਚ ਰੰਗਿਆ। ਮੇਲੇ ਮੌਕੇ ਨੈਨਾ ਸ਼ਰਮਾ ਨਕਾਲ ਪਾਰਟੀ ਜਲੰਧਰ ਨੇ ਨਕਲਾਂ ਪੇਸ਼ ਕੀਤੀਆਂ। ਮੇਲੇ ਮੌਕੇ ਸਟੇਜ ਦੀ ਭੂਮਿਕਾ ਅਸ਼ੋਕ ਫਿਲੌਰੀ ਅਤੇ ਅਜੇ ਹਮਸਰ ਨੇ ਬਖੂਬੀ ਨਿਭਾਈ। ਇਸ ਮੌਕੇ ਬਿੱਲੇ ਸ਼ਹਿਨਸ਼ਾਹ ਜੀ ਨੇ ਆਈਆਂ ਸੰਗਤਾਂ ਅਤੇ ਵੱਖ-ਵੱਖ ਦਰਬਾਰਾਂ ਦੇ ਮੁਖੀਆਂ ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਮੇਰੀ ਮਾਂ ਦੇ ਦਰ ਵਰਗਾ, ਮਾਂ ਦੇ ਦਰ ਵਰਗਾ ਦਰ ਹੋਰ ਨਹੀਂ ਹੋਣਾ।
ਦਰਦ ਗਮਾਂ ਦੇ ਕੋਲੋਂ ਰਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਜੋਲੀਆਂ ਦੇ ਕਹਿਣਗੇ, ਜੋਲੀਆਂ ਦੇ ਕਹਿਣਗੇ, ਜੋਲੀਆਂ ਦੇ ਕਹਿਣਗੇ, ਜੋਲੀਆਂ ਦੇ ਕਹਿਣਗੇ।
ਡੁੱਬਦੀ ਨੀ ਬਹਿ ਭਾਵੇਂ ਸਾਰੀ ਖੁਦਾਈ ਏ। ਮੇਰੀ ਕਸ਼ਤੀ 'ਚ ਉਹੀਓ ਬੰਦੇ ਬਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਹਰ ਮੁਸ਼ਕਿਲਾਂ ਨੂੰ ਕਰਦੇ ਨੇ ਮਈਆ।
ਹਰ ਮੁਸ਼ਕਿਲਾਂ ਨੂੰ ਕਰਦੇ ਨੇ ਮਈਆ। ਹਰ ਮੁਸ਼ਕਿਲਾਂ ਨਾਲ ਕਰਦੇ ਨੇ ਮਈਆ।
ਹਰ ਮੁਸ਼ਕਿਲਾਂ ਨੂੰ ਹਰ ਮੁਸ਼ਕਿਲਾਂ ਨਾਲ
ਕਰਦੇ ਨੇ ਮਈਆ। ਕਰਦੇ ਨੇ ਮਈਆ।
ਤਾਲੀ ਨਾਲ। ਤੇਰੇ ਵਾਸਤੇ ਚੱਲਦੇ ਆ, ਤੇਰੇ ਵਾਸਤੇ ਅਸੀਂ ਚੱਲਦੇ ਆ, ਤੇਰੇ ਵਾਸਤੇ
ਚੱਲਦੇ
ਮਈਆ ਜੀ ਅਸੀਂ ਪਿਆਰ ਕਰਦੇ ਆ।
महबूब की महफिल का, महबूब की महफिਲ का, महबूब की महफिल का, महबूब सजाते हैं।
ਤੇ ਲੀਡਰਾਂ ਰਲ ਕੇ ਉਜਾੜਤਾ। ਕੀ ਸੁਣਾਵਾਂ ਹਾਲ ਮੈਂ, ਕੀ ਸੁਣਾਵਾਂ ਹਾਲ ਮੈਂ। ਕਹਿੰਦੇ ਜਦੋਂ ਵੈਸੇ ਹਿੰਦੂ ਮੁਸਲਿਮ 'ਚ ਕੋਈ ਫਰਕ ਨਹੀਂ, ਆਪਾਂ ਸਾਰੇ ਭੈਣ ਭਾਈ ਆ। ਇਤਿਹਾਸ ਰਚ ਗਏ ਹਿੰਦੂ ਮੁਸਲਿਮ, ਸਿੱਖੀ ਦਾ ਸ਼ਬਦ ਸੁਣਾ ਕੇ। ਹੋ ਮੁਰਲੀ ਵਾਲੇ ਕੀਰਤਨੀਆਂ ਤੋਂ ਛੱਡੀ ਮਾਫੀ ਮੰਗਵਾ ਕੇ। ਕਿਉਂਕਿ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ। ਹੋ ਮੁਰਲੀ ਵਾਲੇ ਕੀਰਤਨੀਆਂ ਕੋਲੋਂ ਛੱਡੀ ਮਾਫੀ ਮੰਗਵਾ ਕੇ। ਇਹ ਕੈਸਾ ਦਸਤੂਰ ਬਣਾਤਾ, ਧਰਮ ਨੂੰ ਕਿਹੜੇ ਜੱਬ ਚ ਪਾਤਾ, ਆਪਸ ਦੇ ਵਿੱਚ ਪਾੜਤਾ। ਉਹ ਕਈ ਧਰਮ ਦੇ ਠੇਕੇਦਾਰਾਂ ਤੇ ਲੀਡਰਾਂ ਰਲ ਕੇ ਉਜਾੜਤਾ। ਕੀ ਸੁਣਾਵਾਂ ਹਾਲ ਮੈਂ।
ਸੜਕੇ ਸੜਕੇ, ਸੜਕੇ ਸੜਕੇ, ਕੌਣ ਕੱਢੂ ਤੇਰਾ, ਕੌਣ ਕੱਢੂ ਤੇਰਾ, ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ? ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ? ਹੋ ਅੜੀਏ, ਕੌਣ ਸਹੂ ਤੇਰੀ ਪੀੜ ਬਾਂਕੀਏ? ਸੋਹਣੀਏ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ? ਹੋ।
ਭਾਬੋ ਕੱਢੂ, ਭਾਬੋ ਕੱਢੂ, ਭਾਬੋ ਕੱਢੂ ਮੇਰਾ ਕਾਂਡੜਾ ਸੁਣ ਰਾਹੀਆ ਵੇ। ਪੀਰ ਸਹੂ ਮੇਰੀ ਪੀੜ ਵੇ, ਮੈਂ ਤੇ ਕਹਿਣ ਬੰਨਾ ਸੋਹਣਿਆ ਪੀਰ ਸਹੂ ਬੰਨਾ।
ਖੂਹ ਤੋਂ ਪਾਣੀ, ਖੂਹ ਤੋਂ ਪਾਣੀ, ਖੂਹ ਤੋਂ ਪਾਣੀ ਭਰਦੀ ਏ ਮੁਟਿਆਰੇ ਨੀ। ਓ ਖੂਹ ਤੋਂ ਪਾਣੀ ਭਰਦੀ ਏ ਮੁਟਿਆਰੇ ਨੀ। ਪਾਣੀ ਦਾ ਘੁੱਟ ਪਿਆ ਦੇ ਬਾਂਕੀਏ ਨਾਰੇ ਨੀ। ਹੋ ਨੀ ਅੜੀਏ, ਪਾਣੀ ਦਾ ਘੁੱਟ ਪਿਆ ਦੇ ਬਾਂਕੀਏ ਨਾਰੇ ਨੀ। ਨੀ ਅੜੀਏ, ਪਾਣੀ ਦਾ ਘੁੱਟ ਪਿਆ ਦੇ ਬਾਂਕੀਏ ਨਾਰੇ।
ਇੱਕ ਸ਼ੇਰ ਬੋਲ ਦਿੰਦੇ, ਮੈਨੂੰ ਯਾਦ ਆ ਗਿਆ। ਕਹਿੰਦੇ, ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦੇ ਖਾਨੇ ਖਰਾਬ। ਕਿ ਰੋਂਦਿਆਂ ਦੇ ਖਾਨੇ ਖਰਾਬ ਹੋ ਜਾਂਦੇ, ਫਿਰ ਉਹ ਸੈੱਟ ਕਰਨ ਲਈ ਕਈ ਪਦਾਰਥ ਪੀਣੇ ਪੈਂਦੇ ਆ। ਲੇਕਿਨ ਤਰਸੇਮ ਪਟਿਆਲਾ ਸਾਹਿਬ ਦੇ ਨਾਂ, ਹੱਸਦੇ ਰਿਹਾ ਕਰੋ, ਮੁਸਕਰਾਉਂਦੇ ਰਿਹਾ ਕਰੋ। ਇਸ ਕਰਕੇ ਹੱਸਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ। ਬਾਬਾ ਕਿਹੜਾ ਇੱਥੇ ਕੁਝ ਲੈ ਜਾਣਾ, ਇੱਕ ਦੂਸਰੇ ਦਾ ਪਿਆਰ ਹੀ ਵੰਡਿਆ ਕਰੋ।
ਮਈਆ ਭਗਵਾਨ ਜੀ ਦੇ ਚਰਨਾਂ 'ਚ ਕਿਹੜੇ ਕਿਹੜੇ ਹਾਜ਼ਰੀ ਲਾਉਣ ਆਏ ਨੇ, ਹੱਥ ਉੱਪਰ ਜ਼ਰਾ।
ਇੱਕ ਵੀ ਹੱਥ ਥੱਲੇ ਨਹੀਂ ਰਹਿਣਾ ਚਾਹੀਦਾ, ਮੇਰੇ ਨਾਲ ਕਹਿਣਾ ਤਾੜੀ ਨਾਲ। ਜੋ ਅਲੀ ਅਲੀ ਕਹਿਣਗੇ। ਹੱਥ ਇੱਕ ਵੀ ਥੱਲੇ ਨਹੀਂ ਰਹਿਣਾ ਚਾਹੀਦਾ, ਜੇ ਮਈਆ ਜੀ ਨੂੰ ਪਿਆਰ ਕਰਨਾ। ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਦਰਦ ਗਮਾਂ ਦੇ ਕੋਲੋਂ ਰਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ। ਜੋ ਅਲੀ ਜੋ ਅਲੀ ਅਲੀ ਕਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਦਰਦ ਗਮਾਂ ਦੇ ਕੋਲੋਂ ਰਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ। ਜੋ ਅਲੀ ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ। ਜੋ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਹੋ ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਭਰ ਲਿਆ ਟੋਕਰਾ ਲੜਿਆਂ ਦਾ, ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਸਾਰਾ ਪਿੰਡ ਛੜਿਆਂ ਦਾ, ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਸਾਰਾ ਪਿੰਡ ਛੜਿਆਂ ਦਾ, ਕਿੱਥੇ ਲਾਹੇਂਗੀ। ਆਉਂਦੀ ਕੁੜੀਏ, ਜਾਂਦੀ ਕੁੜੀਏ, ਤੇਰੀਆਂ ਗੱਲਾਂ ਦੇ ਰੋਣੇ ਨੀ ਪਿੰਡ ਸਰਦਾਰਾਂ ਦਾ, ਮੁੰਡੇ।